ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ ਅੱਠ ਵੱਜ ਕੇ ਵੀਹ ਮਿੰਟ ਹੋ ਗਏ ਨੇ, ਯਾਨੀ ਸਾਢੇ ਅੱਠ ਹੀ ਹੋਣ ਵਾਲੇ ਆ। ਤੇ ਤਰੀਕ ਅੱਜ ਹੈਗੀ ਆ ਉੱਨੀ ਅਗਸਤ, ਦਿਨ ਮੰਗਲਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਭੈਣ ਦੀ ਹੱਡ ਬੀਤੀ। ਉਹਨਾਂ ਨੇ ਦੱਸਿਆ, ਕਹਿੰਦੇ ਸਾਡਾ ਤਾਂ ਘਰ ਵੀ ਵਿਕਣ ਤੇ ਆ ਗਿਆ ਸੀ, ਘਰ ਵਿੱਚ ਇੰਨੀ ਜ਼ਿਆਦਾ ਗਰੀਬੀ ਆ ਗਈ ਸੀ, ਪਰ ਕਹਿੰਦੇ ਆਹ ਪਾਠ ਕਰਨ ਦੇ ਨਾਲ ਸਾਡੇ ਘਰ ਦੇ ਵਿੱਚੋਂ ਗਰੀਬੀ ਵੀ ਖਤਮ ਹੋ ਗਈ, ਦੁੱਖ ਕਲੇਸ਼ ਲੜਾਈ ਝਗੜਾ ਵੀ ਖਤਮ ਹੋ ਗਿਆ। ਕਿਉਂਕਿ ਜਿੱਥੇ ਗਰੀਬੀ ਹੁੰਦੀ ਆ ਉੱਥੇ ਇਹ ਚੀਜ਼ਾਂ ਸੁਭਾਵਿਕ ਆ, ਹੁੰਦੀਆਂ ਹੀ ਆ। ਪਰ ਕਹਿੰਦੇ ਜਿਹੜਾ ਸਾਡਾ ਘਰ ਵਿਕਣਾ ਸੀ ਉਹ ਵੀ ਮਹਾਰਾਜ ਨੇ ਰੋਕ ਲਿਆ ਤੇ ਇਸ ਘਰ ਦੇ ਵਿੱਚ ਬਰਕਤ ਵੀ ਬਹੁਤ ਪਈ ਆਹ ਪਾਠ ਕਰਨ ਦੇ ਨਾਲ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਭੈਣ ਦੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੀ ਹਾਂ ਨਾ, ਇਹ ਭੈਣ ਕਹਿੰਦੀ ਵੀ ਸਾਡੇ ਘਰ ਦੇ ਵਿੱਚ ਇਹੋ ਜਿਹੇ ਹਾਲਾਤ ਹੋ ਗਏ ਸੀ, ਇੰਨੀ ਕੁ ਜ਼ਿਆਦਾ ਗਰੀਬੀ ਆ ਗਈ ਸੀ, ਕਹਿੰਦੇ ਵੀ ਜਿਹੜੇ ਘਰ ਦੇ ਵਿੱਚ ਅਸੀਂ ਰਹਿ ਰਹੇ ਸੀ, ਕਹਿੰਦੇ ਉਹ ਵੀ ਸਾਡਾ ਵਿਕਣ ਤੇ ਆ ਗਿਆ ਸੀ, ਸਾਡੇ ਕੋਲੇ ਹੋਰ ਕੋਈ ਚਾਰਾ ਹੀ ਨਹੀਂ ਰਿਹਾ ਸੀ। ਕਹਿੰਦੇ ਘਰ ਦੇ ਵਿੱਚ ਗਰੀਬੀ ਕਾਰਨ ਘਰ ਦੇ ਖਰਚੇ ਨਾ ਚੱਲਦੇ, ਉਹਦਾ ਕਰਕੇ ਲੜਾਈ ਝਗੜਾ, ਟੈਨਸ਼ਨ ਰਹਿਣੀ, ਟੈਨਸ਼ਨਾਂ ਨਾਲ ਬਿਮਾਰੀਆਂ, ਬਿਮਾਰੀਆਂ ਦੇ ਕਾਰਨ ਜਿਹੜੀਆਂ ਦਵਾਈਆਂ ਆਉਂਦੀਆਂ ਉਹਨਾਂ ਦੇ ਖਰਚੇ, ਰਾਤ ਰਾਤ ਨੂੰ ਨੀਂਦ ਨਾ ਆਉਣੀ, ਕਹਿੰਦੇ ਸਾਰੀ ਸਾਰੀ ਰਾਤ ਕਈ ਵਾਰ ਤਾਂ ਨੀਂਦ ਵਾਲੀ ਗੋਲੀ ਲੈ ਕੇ ਕਹਿੰਦੇ ਪੈਣਾ ਪੈਂਦਾ ਸੀ। ਇਹੋ ਜਿਹੇ ਹਾਲਾਤ ਹੋ ਗਏ ਸੀ। ਤੇ ਕਹਿੰਦੇ ਕਈ ਵਾਰੀ ਤਾਂ ਇਹ ਲੱਗਣਾ ਵੀ ਸਾਰੇ ਪਰਿਵਾਰ ਨੂੰ ਲੈ ਕੇ ਨਾ ਨਾਲ ਵੀ ਕਿਸੇ ਨਹਿਰ ਦੇ ਵਿੱਚ ਛਾਲ ਮਾਰੀਏ, ਵੀ ਹੋਰ ਕੋਈ ਰਸਤਾ ਹੀ ਨਹੀਂ ਰਿਹਾ। ਕਹਿੰਦੇ ਸਭ ਤੋਂ ਵੱਡੀ ਚਿੰਤਾ ਇਹ ਸੀ ਵੀ ਹੁਣ ਤਾਂ ਚਲੋ ਇਹ ਘਰ ਵੇਚ ਲਾਂਗੇ, ਘਰ ਵੇਚ ਕੇ ਜਿਹੜੇ ਕੰਮ ਕਰਨੇ ਨੇ ਜਾਂ ਜੋ ਵੀ ਦੇਣਾ ਲੈਣਾ ਉਹ ਕਰ ਦਾਂਗੇ। ਕਹਿੰਦੇ ਪਰ ਸੋਚ ਇਹ ਰਹੇ ਸੀ ਵੀ ਉਸ ਤੋਂ ਬਾਅਦ ਕੀ ਕਰਾਂਗੇ। ਤਾਂ ਕਹਿੰਦੇ ਇਹ ਲੱਗਦਾ ਹੁੰਦਾ ਸੀ ਵੀ ਅੱਜ ਨਹੀਂ ਤਾਂ ਕੱਲ੍ਹ ਇੱਕ ਨਾ ਇੱਕ ਦਿਨ ਤਾਂ ਸਾਨੂੰ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਪੂਰੇ ਪਰਿਵਾਰ ਨੂੰ ਖਤਮ ਹੀ ਹੋਣਾ ਪੈਣਾ।
ਪਰ ਕਹਿੰਦੇ ਫਿਰ ਉਹ ਸਮਾਂ ਐਸਾ ਪਲਟਿਆ, ਕਹਿੰਦੇ ਸਮਝ ਲਓ ਵੀ ਉਹ ਸਾਡੇ ਤੇ ਦੁੱਖਾਂ ਦਾ ਸਿਖਰ ਸੀ, ਪਰ ਐਸੀ ਕਿਰਪਾ ਹੋਈ ਮਹਾਰਾਜ ਦੀ ਵੀ ਸਾਡੇ ਸਾਰੇ ਦੁੱਖ ਹੀ ਗੁਰੂ ਨੇ ਤੋੜ ਦਿੱਤੇ। ਕਹਿੰਦੇ ਮੈਂ ਨਾ ਮਤਲਬ ਫੋਨ ਦੇ ਵਿੱਚ ਵੀਡੀਓ ਦੇਖ ਰਹੀ ਸੀ, ਕਹਿੰਦੇ ਵੀਡੀਓ ਦੇਖਦੇ ਹੋਏ ਕਹਿੰਦੇ ਆਪਣੇ ਨਾ ਬਾਬਾ ਦੀਪ ਸਿੰਘ ਦੇ ਸਥਾਨ ਤੇ ਸੰਗਤਾਂ ਜਾਂਦੀਆਂ, ਕਹਿੰਦੇ ਉਹ ਆਪਦੇ ਦੁੱਖ ਸਾਂਝੇ ਕਰਦੀਆਂ ਸੀ ਵੀ ਸਾਡੇ ਤੇ ਆਹ ਦੁੱਖ ਸੀ ਜਾਂ ਆਹ ਕਸ਼ਟ ਸੀ, ਸਾਡਾ ਆਹ ਕੰਮ ਹੋ ਗਿਆ। ਕਹਿੰਦੇ ਮਨ ਵਿੱਚ ਖਿਆਲ ਆਇਆ ਵੀ ਇੱਕ ਵਾਰੀ ਆਪਾਂ ਵੀ ਉੱਥੇ ਚੱਲ ਕੇ ਦੇਖੀਏ। ਕਹਿੰਦੇ ਜਦੋਂ ਅਸੀਂ ਅਸੀਂ ਨਾ ਉੱਥੇ ਕਹਿੰਦੇ ਇੱਕ ਦਿਨ ਪਹਿਲਾਂ ਆ ਜਾਂਦੇ ਆ, ਠੀਕ ਹੈ, ਜਿਵੇਂ ਮੰਨ ਲਓ ਐਤਵਾਰ ਨੂੰ ਚੁਪਹਿਰਾ ਸਾਹਿਬ ਹੁੰਦਾ, ਕਹਿੰਦੇ ਅਸੀਂ ਵਾਰ ਵਾਲੇ ਦਿਨ ਪਹੁੰਚ ਜਾਣਾ। ਵਾਰ ਵਾਲੇ ਦਿਨ ਕਹਿੰਦੇ ਨਾ ਅਸੀਂ ਮਤਲਬ ਉੱਥੇ ਸੇਵਾ ਵੀ ਕਰਨੀ ਦਰਬਾਰ ਸਾਹਿਬ ਜਿੱਥੇ ਕਿ ਲੰਗਰ ਹਾਲ ਦੇ ਵਿੱਚ। ਕਹਿੰਦੇ ਕਈ ਵਾਰੀ ਨਾ ਸੰਗਤਾਂ ਨਾਲ ਗੱਲ ਕਰਦੇ ਪਤਾ ਚੱਲਦਾ ਵੀ ਲੋਕਾਂ ਦੇ ਕਿੰਨੇ ਕਿੰਨੇ ਵੱਡੇ ਦੁੱਖ ਖਤਮ ਹੋਏ ਨੇ। ਕਹਿੰਦੇ ਕਈਆਂ ਦੇ ਤਾਂ ਕੈਂਸਰ ਤੱਕ ਠੀਕ ਹੋਏ ਨੇ, ਲਾ ਇਲਾਜ ਬਿਮਾਰੀ ਜਿਹਦਾ ਕੋਈ ਇਲਾਜ ਹੀ ਨਹੀਂ ਹੁੰਦਾ, ਉਹ ਬਿਮਾਰੀਆਂ ਵੀ ਕਹਿੰਦੇ ਲੋਕਾਂ ਦੀਆਂ ਉੱਥੋਂ ਠੀਕ ਹੋਈਆਂ। ਤੇ ਕਹਿੰਦੇ ਜਦੋਂ ਇੱਦਾਂ ਦੀਆਂ ਕਿਸੇ ਦੀਆਂ ਘਟਨਾਵਾਂ ਉੱਥੇ ਸੁਣਦੇ ਨਾ, ਕਹਿੰਦੇ ਫਿਰ ਮਨ ਨੂੰ ਹੋਰ ਹੌਸਲਾ ਹੋ ਜਾਣਾ ਵੀ ਜਦੋਂ ਗੁਰੂ ਇਹਨਾਂ ਦੀ ਸੁਣ ਸਕਦਾ ਤਾਂ ਸਾਡੀ ਕਿਉਂ ਨਹੀਂ। ਕਹਿੰਦੇ ਮਹਾਰਾਜ ਨੇ ਐਸੀ ਕਿਰਪਾ ਕੀਤੀ, ਕਹਿੰਦੇ ਸਾਡੇ ਹੁਣ ਸਾਰੇ ਦੁੱਖ ਹੀ ਖਤਮ ਹੋ ਗਏ। ਕਹਿੰਦੇ ਅਸੀਂ ਵਾਰ ਨੂੰ ਜਾ ਕੇ ਉੱਥੇ ਸੇਵਾ ਕਰਨੀ ਤੇ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟ ਕੇ ਅਸੀਂ ਤੇ ਆਥਣ ਤੱਕ ਰਾਤ ਤੱਕ ਅੱਠ ਸਾਢੇ ਅੱਠ ਦਾ ਟਾਈਮ ਹੋ ਜਾਂਦਾ ਕਹਿੰਦੇ ਸਾਨੂੰ ਘਰ ਪਹੁੰਚਦੇ ਪਹੁੰਚਦੇ। ਕਹਿੰਦੇ ਫਿਰ ਅਸੀਂ ਵਾਪਸ ਐਤਵਾਰ ਨੂੰ ਘਰ ਆ ਜਾਂਦੇ ਸੀ। ਤੇ ਕਹਿੰਦੇ ਪਰਮਾਤਮਾ ਨੇ ਐਸੀ ਮਿਹਰ ਕੀਤੀ, ਜਿਹੜਾ ਸਾਡਾ ਘਰ ਵਿਕਣ ਤੇ ਲੱਗਿਆ ਸੀ ਉਹ ਘਰ ਵੀ ਵਿਕਣ ਤੋਂ ਬਚ ਗਿਆ। ਘਰ ਵਿੱਚ ਗਰੀਬੀ ਸੀ, ਮਹਾਰਾਜ ਨੇ ਥੋੜ੍ਹੇ ਥੋੜ੍ਹੇ ਕਰਕੇ ਬਰਕਤ ਪਾਉਣੀ ਸ਼ੁਰੂ, ਸਾਡੇ ਦਿਨ ਸਵਰਨੇ ਸ਼ੁਰੂ ਸ਼ੁਰੂ ਹੋਏ। ਕਹਿੰਦੇ ਜਦੋਂ ਨਾ ਘਰ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨਾ ਵੀ ਜਦੋਂ ਆਪਾਂ ਕੋਈ ਬੰਦਾ ਮੰਨ ਲਓ ਬਿਮਾਰ ਆ ਹਨਾ, ਜੇ ਆਪਾਂ ਉਹਨੂੰ ਪੁੱਛਦੇ ਹਾਂ ਵੀ ਕਿੰਨੇ ਕੁ ਪਰਸੈਂਟ ਫਰਕ ਆ, ਤੇ ਕਈ ਵਾਰੀ ਉਹ ਬੰਦਾ ਕਹਿੰਦਾ ਨਾ ਵੀ ਇੱਕ ਦੋ ਪਰਸੈਂਟ ਫਰਕ ਆ, ਕਿਉਂਕਿ ਜਿਹੜਾ ਬਿਮਾਰ ਹੁੰਦਾ ਉਹਨੂੰ ਪਤਾ ਹੁੰਦਾ ਵੀ ਮੇਰੇ ਸਰੀਰ ਦੇ ਵਿੱਚ ਮੈਨੂੰ ਫਰਕ ਮਹਿਸੂਸ ਹੋ ਰਿਹਾ ਕਿ ਨਹੀਂ ਹੋ ਰਿਹਾ। ਠੀਕ ਉਸੇ ਤਰੀਕੇ ਨਾਲ ਹਨਾ ਜਿਹੜਾ ਬੰਦਾ ਦੁਖੀ ਹੁੰਦਾ ਉਹਨੂੰ ਪਤਾ ਹੁੰਦਾ ਵੀ ਪਹਿਲਾਂ ਮੇਰਾ ਮਨ ਕਿੰਨਾ ਦੁਖੀ ਸੀ ਤੇ ਹੁਣ ਮੇਰੇ ਮਨ ਨੂੰ ਕਿੰਨਾ ਕੁ ਦੁੱਖ ਘਟ ਗਿਆ, ਇੱਕ ਦੋ ਪਰਸੈਂਟ ਫਰਕ ਹੈਗਾ ਕਿ ਨਹੀਂ ਆ। ਤਾਂ ਉਹ ਭੈਣ ਕਹਿੰਦੀ ਵੀ ਜਦੋਂ ਸਾਨੂੰ ਉਹ ਇੱਕ ਦੋ ਪਰਸੈਂਟ ਦਾ ਵੀ ਅਹਿਸਾਸ ਹੋਇਆ ਨਾ ਮਨ ਦੇ ਵਿੱਚ ਵੀ ਕੁਛ ਨਾ ਕੁਛ ਤਾਂ ਫਰਕ ਪਿਆ। ਕਹਿੰਦੇ ਹਾਲਾਂਕਿ ਇਹ ਨਹੀਂ ਦਿਖਿਆ ਸਾਨੂੰ, ਲੇਕਿਨ ਮਹਿਸੂਸ ਹੋ ਰਿਹਾ ਸੀ ਵੀ ਕੁਝ ਨਾ ਕੁਛ ਤਾਂ ਫਰਕ ਪਿਆ, ਕੁਛ ਨਾ ਕੁਛ ਠੀਕ ਹੋਇਆ। ਤੇ ਕਹਿੰਦੇ ਉਸ ਤੋਂ ਬਾਅਦ ਮਨ ਚ ਆਇਆ ਵੀ ਮਹਾਰਾਜ ਹੋਰ ਕਿਰਪਾ ਕਰਨਗੇ। ਕਹਿੰਦੇ ਅਸੀਂ ਹੋਰ ਪੂਰੇ ਵਿਸ਼ਵਾਸ ਦੇ ਨਾਲ ਜਿਹੜਾ ਗੁਰੂ ਨੂੰ ਧਿਆਉਣਾ ਕੀਤਾ। ਕਹਿੰਦੇ ਸਾਨੂੰ ਕਿਸੇ ਨੇ ਦੱਸਿਆ ਸੀ ਵੀ ਤੁਸੀਂ ਇੱਥੇ ਚੁਪਹਿਰਾ ਸਾਹਿਬ ਕੱਟਣ ਤੋਂ ਬਿਨਾਂ ਨਾ ਘਰੇ ਵੀ ਜਿਹੜਾ ਹੈਗਾ ਅੰਮ੍ਰਿਤ ਵੇਲਾ ਜ਼ਰੂਰ ਸਾਂਭਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਪਾਠ ਜ਼ਰੂਰ ਕਰਿਆ ਕਰੋ। ਕਹਿੰਦੇ ਫਿਰ ਮੈਂ ਜ਼ਿਆਦਾ ਟਾਈਮ ਤਾਂ ਨਹੀਂ ਕਰਦੀ ਸੀ, ਸ਼ੁਰੂ ਮੈਂ ਜਪਜੀ ਸਾਹਿਬ ਤੋਂ ਹੀ ਕੀਤਾ ਸੀ। ਜਪਜੀ ਸਾਹਿਬ ਕਹਿੰਦੇ ਹੁਣ ਪੰਜ ਬਾਣੀਆਂ ਦਾ ਵੀ ਕਰ ਲੈਂਦੇ ਆ, ਠੀਕ ਹੈ। ਤੇ ਕਹਿੰਦੇ ਵਾਰ ਵਾਲੇ ਦਿਨ ਹੁਣ ਅਸੀਂ ਪਾਠ ਘਰੋਂ ਅੰਮ੍ਰਿਤ ਵੇਲੇ ਜਿਹੜਾ ਹੈਗਾ ਉਹ ਕਰਕੇ ਐਤਵਾਰ ਵਾਲੇ ਦਿਨ ਜਿਹੜਾ ਹੈਗਾ ਉੱਥੇ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰ ਲੈਂਦੇ ਆ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਕਹਿੰਦੇ ਐਸੀ ਮਿਹਰ ਹੋਈ ਸਾਡੇ ਘਰ ਵਿੱਚੋਂ ਗਰੀਬੀ, ਗਰੀਬੀ ਖਤਮ ਹੋਣ ਦੇ ਨਾਲ ਹਨਾ ਜਿਹੜੀਆਂ ਲੜਾਈਆਂ, ਝਗੜਾ, ਟੈਨਸ਼ਨਾਂ, ਬਿਮਾਰੀਆਂ, ਉਹ ਤਾਂ ਸੁਭਾਵਿਕ ਹੈ, ਉਹ ਆਪਣੇ ਆਪ ਹੀ ਖਤਮ ਹੋਣੀਆਂ ਸੀ। ਕਹਿੰਦੇ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਵੀ ਖਤਮ ਹੋ ਗਈਆਂ। ਕਹਿੰਦੇ ਅੱਜ ਦੇ ਟਾਈਮ 'ਚ ਗੁਰੂ ਦੀ ਐਸੀ ਕਿਰਪਾ ਹੈ, ਕਹਿੰਦੀ ਵੀ ਐ ਸਮਝ ਲਓ ਵੀ ਐ ਲੱਗਦਾ ਵੀ ਸਾਨੂੰ ਗੁਰੂ ਨੇ ਦੁਬਾਰਾ ਜਨਮ ਦਿੱਤਾ ਹੈ, ਸਾਨੂੰ ਦੁਬਾਰਾ ਜ਼ਿੰਦਗੀ ਬਖਸ਼ੀ ਹੈ। ਕਹਿੰਦੇ ਪਹਿਲਾਂ ਨਾ ਅਸੀਂ ਰਿਸ਼ਤੇਦਾਰਾਂ ਕੋਲੇ ਬਹੁਤ ਗੱਲਾਂ ਸਾਂਝੀਆਂ ਕਰਨਾ, ਆਪਣੇ ਰਿਸ਼ਤੇਦਾਰਾਂ ਨੂੰ ਦੁੱਖ ਸਾਂਝੇ ਕਰਨੇ ਵੀ ਸਾਨੂੰ ਆਹ ਦਿੱਕਤ ਹੈ, ਆਹ ਦੁੱਖ ਹੈ ਹਨਾ। ਤੇ ਕਹਿੰਦੇ ਪਰ ਨਾ ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹਨਾਂ ਨੇ ਸੁਣ ਲੈਣਾ, ਸੁਣ ਕੇ ਹੱਸਣਾ, ਮਜ਼ਾਕ ਬਣਾਉਣਾ। ਕਹਿੰਦੇ ਪਰ ਜਿਹੜਾ ਆਪਾਂ ਗੁਰੂ ਨਾਲ ਦੁੱਖ ਸਾਂਝਾ ਕਰਦੇ ਆ, ਕਹਿੰਦੇ ਗੁਰੂ ਸਾਨੂੰ ਸੰਭਾਲਦਾ ਹੈ, ਸਾਨੂੰ ਸਹਾਰਾ ਦਿੰਦਾ ਹੈ। ਦੇਖੋ ਤੁਸੀਂ ਉਸ ਭੈਣ ਦੀ ਭਾਵਨਾ ਕਿੰਨੀ ਬਣੀ ਹੋਈ ਆ ਹਨਾ, ਵੀ ਜਿਹੜਾ ਉਹਨਾਂ ਨੂੰ ਇੰਨਾ ਭਰੋਸਾ ਮਹਾਰਾਜ ਤੇ ਬਣ ਗਿਆ ਵੀ ਮਹਾਰਾਜ ਮੇਰਾ ਜਿਹੜਾ ਦੁੱਖ ਸੁਣਦੇ ਆ ਉਹ ਉਹਨੂੰ ਘਟਾਉਣਗੇ, ਮੇਰਾ ਦੁੱਖ ਨੂੰ ਉਹ ਵਧਣ ਨਹੀਂ ਦੇਣਗੇ ਤੇ ਮੇਰਾ ਮਜ਼ਾਕ ਨਹੀਂ ਬਣਾਉਣਗੇ, ਮੇਰਾ ਸਹਾਰਾ ਬਣਨਗੇ। ਕਿੰਨਾ ਜ਼ਿਆਦਾ ਉਹਨਾਂ ਦੇ ਮਨ ਵਿੱਚ ਵਿਸ਼ਵਾਸ ਹੈ ਗੁਰੂ ਨੂੰ ਲੈ ਕੇ। ਤੇ ਕਿਤੇ ਨਾ ਕਿਤੇ ਆਪਣੇ ਵਰਗੇ ਜਿਹੜੇ ਬੰਦੇ ਹੁੰਦੇ ਉਹ ਡੋਲ ਜਾਂਦੇ ਆ ਹਨਾ। ਆਪਾਂ ਕਿਤੇ ਨਾ ਕਿਤੇ ਮਨ ਵਿੱਚ ਇਹ ਹੋ ਜਾਂਦਾ ਵੀ ਨਹੀਂ ਰੱਬ ਤਾਂ ਨਹੀਂ ਹੈ, ਜਾਂ ਕਈ ਵਾਰੀ ਆਪਾਂ ਸੋਚਣ ਲੱਗ ਜਾਂਦੇ ਆ ਵੀ ਨਹੀਂ ਅੱਜ ਦੇ ਟਾਈਮ ਦੇ ਵਿੱਚ ਤਾਂ ਲੋਕ ਜਿਹੜਾ ਰੱਬ ਹੈ ਉਹ ਵੀ ਆਪਾਂ ਕਹਿੰਦੇ ਆ ਪਾਪੀਆਂ ਦਾ, ਪਰ ਨਹੀਂ ਇੱਦਾਂ ਨਹੀਂ ਹੁੰਦਾ। ਜਦੋਂ ਆਪਾਂ ਗੁਰੂ ਤੇ ਭਰੋਸਾ ਰੱਖਦੇ ਆ ਨਾ ਤਾਂ ਪਰਮਾਤਮਾ ਵੀ ਮਿਹਰ ਜ਼ਰੂਰ ਕਰਦਾ। ਤੇ ਦੇਖੋ ਉਸ ਭੈਣ ਦੇ ਵੀ ਸਾਰੇ ਦੁੱਖਾਂ ਦਾ ਨਿਵਾਰਨ ਕੀਤਾ ਗੁਰੂ ਨੇ, ਕਿਵੇਂ ਉਹਨਾਂ ਦੇ ਸਾਰੇ ਦੁੱਖਾਂ ਨੂੰ ਤੋੜਿਆ। ਸੋ ਤੁਸੀਂ ਵੀ ਭਰੋਸਾ ਰੱਖ ਕੇ ਜੇ ਤੁਸੀਂ ਉੱਥੇ ਜਾ ਕੇ ਚੁਪਹਿਰਾ ਸਾਹਿਬ ਨਹੀਂ ਕੱਟ ਸਕਦੇ, ਘਰੇ ਕੱਟ ਲਓ। ਜੇ ਤੁਸੀਂ ਘਰੇ ਕੱਟਣਾ ਬਾਰਾਂ ਵਜੇ ਹਨਾ, ਤੁਸੀਂ ਮਹਾਰਾਜ ਚਰਨੀ ਲੱਗ ਜਾਓ, ਧੰਨ ਧੰਨ ਬਾਬਾ ਦੀਪ ਸਿੰਘ ਦੇ ਨਾਮ ਦੀ ਜੋਤ ਜਗਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਸਜਾ ਲਿਓ ਉਸ ਤੋਂ ਪਹਿਲਾਂ ਹਨਾ। ਤੇ ਫਿਰ ਉਸ ਤੋਂ ਬਾਅਦ ਪੰਜ ਜਪਜੀ ਸਾਹਿਬ, ਦੋ ਚੌਪਈ ਸਾਹਿਬ, ਇੱਕ ਸੁਖਮਨੀ ਸਾਹਿਬ ਤੇ ਇੱਕ ਆਨੰਦ ਸਾਹਿਬ ਹਨਾ, ਇਹ ਕਰਕੇ ਪਾਠ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਅਰਦਾਸ ਕਰਕੇ ਭੋਗ ਲਵਾ ਕੇ ਮਹਾਰਾਜ ਚਰਨਾਂ 'ਚ ਅਰਦਾਸ ਕਰੋ, ਗੁਰੂ ਸਾਹਿਬ ਜ਼ਰੂਰ ਮਿਹਰ ਕਰਨਗੇ। ਤੇ ਤੂੰ ਤਾਂ ਮਹਾਰਾਜ ਤੇ ਇਹ ਕਹਿੰਦੇ ਵੀ ਚਾਹੇ ਜਿੱਥੇ ਮਰਜ਼ੀ ਬਹਿ ਕੇ ਮੈਨੂੰ ਧਿਆ ਲਾ, ਬਸ ਸੱਚੇ ਦਿਲ ਤੋਂ ਪੁਕਾਰ ਲਾ, ਮੇਰੇ ਤੇ ਭਰੋਸਾ ਰੱਖ ਲੈ। ਤੇ ਸਭ ਤੋਂ ਵੱਡੀ ਚੀਜ਼ ਮਹਾਰਾਜ ਦੇ ਜਿਹੜਾ ਬਾਣੀ ਵਿੱਚ ਸਾਨੂੰ ਸਮਝਾਉਣਾ ਕੀਤਾ ਉਹਨੂੰ ਵੀ ਜ਼ਰੂਰ ਮੰਨਣਾ। ਇਹ ਵੀ ਨਾ ਹੋਵੇ ਵੀ ਤੁਸੀਂ ਪਾਠ ਤਾਂ ਕਰ ਰਹੇ ਹੋ ਲੇਕਿਨ ਕਰ ਰਹੇ ਹੋ ਸਭ ਕੁਝ ਉਸਦੇ ਉਲਟ, ਫਿਰ ਵੀ ਪਰਮਾਤਮਾ ਦੀ ਮਿਹਰ ਨਹੀਂ ਹੁੰਦੀ। ਸੋ ਕੋਸ਼ਿਸ਼ ਕਰਨੀ ਆ ਆਪਦੇ ਅੰਦਰ ਦੀਆਂ ਜਿਹੜੀਆਂ ਕਮੀਆਂ ਉਹਨਾਂ ਨੂੰ ਪਛਾਣ ਕੇ ਦੂਰ ਕਰਨ ਦੀ। ਹਰ ਇਨਸਾਨ 'ਚ ਕਮੀਆਂ ਹੁੰਦੀਆਂ, ਮੇਰੇ 'ਚ, ਤੁਹਾਡੇ 'ਚ, ਸਭ 'ਚ ਹੁੰਦੀਆਂ। ਇਹ ਨਹੀਂ ਆਪਾਂ ਕਹਿੰਦੇ ਵੀ ਆਪਣੇ 'ਚ ਕਮੀਆਂ ਨਹੀਂ, ਇਨਸਾਨਾਂ ਦੇ ਵਿੱਚ ਹੀ ਕਮੀਆਂ ਹੁੰਦੀਆਂ, ਲੇਕਿਨ ਸਭ ਤੋਂ ਵਧੀਆ ਇਨਸਾਨ ਉਹ ਹੁੰਦਾ ਜੋ ਆਪਦੀਆਂ ਕਮੀਆਂ ਨੂੰ ਪਹਿਚਾਣ ਕੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੇ, ਠੀਕ ਹੈ। ਤੇ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਇਹ ਵੀ ਆਪਾਂ ਨੂੰ ਪਤਾ। ਤੇ ਪਰਮਾਤਮਾ ਸਭ ਜਾਣੀ ਜਾਣ ਹੈ, ਉਹ ਆਪਣੇ ਦਿਲਾਂ ਦੀਆਂ ਜਾਣਦੇ, ਉਹ ਆਪਣੀ ਕੋਸ਼ਿਸ਼ ਨੂੰ ਵੀ ਸਮਝਦੇ ਆ ਤੇ ਫਿਰ ਕਿਰਪਾ ਮਹਾਰਾਜ ਆਪ ਕਰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ ਵੀਡੀਓ ਦੇ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।